ਕੰਮ ਕੱਚੇ ਕਾਹਦੇ ਕਰਦਾ ਯਾਰ, ਐਂ ਦੱਸ ਤੂੰ।
ਕੱਚੇ ਥੋੜਾ ਹੈ, ਕੰਮ ਪੱਕੇ ਦੇ।
ਹਾਂ ਹਾਂ, ਲੈ ਤਿੰਨ ਚਾਰ ਵਿਸਵੇ ਕਣਕ ਭਰ ਗਈ ਬਾਈ। ਬਹੁਤ ਵਧੀਆ ਆਲੂ ਖੜਾ ਇੱਕ ਨੰਬਰ। ਸਾਢੇ ਤਿੰਨ ਚਾਰ ਕਿੱਲੇ ਆ, ਸਾਰੇ ਹੀ ਆਲੂ ਆ ਵਿੱਚ ਤੇ ਗੰਨਾ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਐਤਵਾਰ ਹੈ ਜੀ, ਤੇ ਅੱਜ ਪਿੰਡ ਆਏ ਵੇ ਤੇ ਬਾਈ ਥੋੜ੍ਹੇ ਬੂਟਿਆਂ ਦੇ ਵਿੱਚ ਕਣਕ ਗੁੱਡਣ ਲੱਗੇ। ਉਧਰ ਕਾਲਾ ਬਾਈ ਲੱਗਿਆ ਵਾ ਸਪਰੇਅ ਕਰਨ, ਤੇ ਮੈਂ ਕਿਹਾ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਅੱਜ ਪਿੰਡ ਦੀ ਵੀ। ਟਰੈਕਟਰਾਂ ਦੀ ਤਾਂ ਰੋਜ਼ ਹੀ ਪਾਈ ਜਾਂਦੇ ਜੀ, ਤੁਹਾਨੂੰ ਪਤਾ ਵੀ ਮਾਲਾਂ ਦੇ ਜਦੋਂ ਕੋਈ ਕੰਮ ਕਾਰ ਸ਼ੁਰੂ ਹੋਣ ਲੱਗਦਾ ਤਾਂ ਬੰਦੇ ਦੋ ਚਾਰ ਆਟੋਮੈਟਿਕਲੀ ਪਹੁੰਚ ਜਾਂਦੇ ਆ। ਤੇ ਲੋ ਬਾਈ ਆਹ ਜੰਤਰ ਆਇਆ ਵਾ ਜੀ, ਠੀਕ ਹੈ ਜੀ। ਹੁਣ ਤਾਂ ਤਕਰੀਬਨ ਬਾਈ ਸਾਰੇ ਏਰੀਆ ਦੇ ਵਿੱਚ ਬਹੁਤ ਹੋ ਗਈਆਂ ਇਹ। ਸਾਡੇ ਏਰੀਆ ਥੋੜ੍ਹੀ ਜਿਹੀ ਫਿਰ ਵੀ ਘੱਟ ਆ, ਕਿਉਂਕਿ ਸਾਡੇ ਏਰੀਆ 'ਚ ਬਾਈ ਪਾਪੂਲਰ ਜ਼ਿਆਦਾ, ਠੀਕ ਹੈ ਜੀ। ਇੱਧਰ ਅਸੀਂ ਹੋਰ ਏਰੀਆ ਵਿੱਚ ਜਾਂਦੇ ਹਾਂ ਦੁਆਬੇ ਦੁੱਬੇ ਵੱਲ, ਉੱਧਰ ਤਾਂ ਇਹ ਆਮ ਫਿਰਦੀਆਂ ਬਾਈ, ਠੀਕ ਹੈ ਜੀ। ਤੇ ਲੋ ਜੀ ਪਾਣੀ ਪੂਣੀ ਪਾਤਾ ਬਾਈ। ਓਕੇ ਬਾਈ, ਇਹ 'ਚ ਕਿੰਨਾ ਪਾਣੀ ਪੈਂਦਾ? ਹਜ਼ਾਰ ਲੀਟਰ। ਓਕੇ, ਉਹ ਦੇਖੋ ਬਾਈ ਪਾਣੀ ਪੈਂਦਾ ਇਹਦਾ ਹਜ਼ਾਰ ਲੀਟਰ, ਪੰਜ ਕਿੱਲਿਆਂ ਦੀ ਦਵਾਈ ਪੈ ਗਈ ਇਹਦੇ ਵਿੱਚ, ਠੀਕ ਹੈ ਜੀ।
ਓ ਹੇਠਾਂ ਲੰਘ ਜਾ ਪਹਿਲਾਂ,
ਲੋ ਭਾਈ
ਓ ਹੇਠਾਂ ਨੂੰ ਲੰਘ ਜਾ ਪਹਿਲਾਂ।
ਆ ਜਾਓ ਇੱਧਰ ਸਾਡੇ ਚਾਚਾ ਜੀ। ਹੋਰ ਚਾਚੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਵਧੀਆ।
ਚੱਲ ਰਿਹਾ ਕੰਮ ਸਪਰੇਅ ਦਾ ਅੱਜ?
ਹਾਂ ਹਾਂ,
ਐਤਕੀ ਤਾਂ ਆਹੀ ਯੰਤਰ ਚੱਲ ਰਿਹਾ ਵੱਧ ਹੈ ਨਾ ਜੀ?
ਇਹੀ ਚੱਲਦਾ, ਇਹੀ ਚੱਲਦਾ।
ਠੀਕ ਆ, ਆ ਜਾਓ ਭਾਈ। ਬਿਜਾਈ ਵੀ ਬਾਈ ਸੁਪਰ ਸੀਡਰਾਂ ਨਾਲ। ਪਾਣੀ ਬਾਈ ਛੱਡਿਆ ਵਾ ਤਾਂ ਗੰਨੇ ਨੂੰ, ਇੱਧਰ ਕਣਕ ਨੂੰ ਵੀ ਲੱਗ ਗਿਆ ਪਾਣੀ ਨਾਲੇ।
ਉਹ ਜਦ ਪੱਟ ਲਿਆ ਇਹਨੇ, ਪੱਟ ਲਿਆ।
ਹੈ ਬਾਈ ਕਾਲੇ ਕੰਮ ਕੱਚੇ ਕਾਹਦੇ ਕਰਦਾ ਯਾਰ, ਐਂ ਦੱਸ ਤੂੰ।
ਕੱਚੇ ਥੋੜਾ ਹੈ, ਕੰਮ ਪੱਕੇ ਦੇ।
ਹਾਂ ਹਾਂ, ਲੈ ਤਿੰਨ ਚਾਰ ਵਿਸਵੇ ਕਣਕ ਭਰ ਗਈ ਬਾਈ।
ਜੇ ਚਲਾ ਦੇ। ਕਿਆ ਹੋ ਗਿਆ? ਪੱਟ ਲਿਆ ਇਹ, ਆ ਦੇਖ ਨੱਕਾ ਦੇਖੋ ਥੱਲੇ ਕਿਵੇਂ ਲਾਇਆ ਤੇ ਤੁਹਾਨੂੰ ਦੂਆ ਟੱਕਾ ਲਾਤਾ ਉਹ ਲਾਇਆ ਉਹਦਾ ਜੀਰੀ ਨੂੰ ਵਾਪਸ ਨਿਕਲਦਾ ਉਧਰ ਪਾਣੀ ਦਾ।
ਬਾਈ ਕਿੱਲੇ 'ਚ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਚਾਰ ਜਾਂ ਪੰਜ ਗੇੜੇ ਆਉਣੇ ਆ, ਚਾਰ ਗੇੜੇ। ਲਓ ਜੀ, ਲੈ ਬਾਈ ਪੰਦਰਾਂ ਤੋਂ ਸੋਲਾਂ ਮਿੰਟ ਲਾਏ ਆ ਬਾਈ ਮਸੀਂ ਚਾਰ ਕਿੱਲਿਆਂ ਨੂੰ, ਠੀਕ ਹੈ ਜੀ। ਆ ਲਾਸਟ ਖੇਤ ਰਹਿ ਗਿਆ। ਲਓ ਭਾਈ ਦੇਖੋ ਕੰਮ ਬਾਈ ਕਿੰਨਾ ਸੌਖਾ ਹੋ ਗਿਆ, ਠੀਕ ਹੈ ਜੀ। ਅੱਧਾ ਕਿੱਲਾ ਖੇਤ ਆ, ਦੋ ਫੰਟ ਆਉਣੇ ਆ ਇਹਨੂੰ ਬਸ। ਲਓ ਜੀ, ਦਵਾਈ ਜ਼ਿਆਦਾਤਰ ਸਾਰੇ ਉਹੀ ਕਰ ਰਹੇ ਆ ਬਾਈ, ਅਵਕੀਰਾ ਜੀ, ਇਹਦਾ ਹੀ ਨਾਮ ਵੱਧ ਚੱਲ ਰਿਹਾ। ਹੋਰ ਵੀ ਸਾਲਟ ਬਹੁਤ ਹੈ ਇਹਦੇ ਨਾਲ ਦੇ ਮਿਲਦੇ ਜੁਲਦੇ, ਪਰ ਜ਼ਿਆਦਾਤਰ ਲੋਕ ਬਾਈ ਇਹਨੂੰ ਹੀ ਪ੍ਰੈਫਰ ਦੇ ਰਹੇ ਆ।
ਪਰ ਬਾਈ ਬਾਈ ਨਾਲ ਗੱਲਬਾਤ ਕਰੀ, ਬਾਈ ਕਹਿੰਦਾ ਮੈਨੂੰ ਘਾਟਾ ਪਿਆ ਤੁਹਾਡੇ ਆ ਕੇ ਉਰੇ। ਘਾਟਾ ਤਾਂ ਪਿਆ, ਬਾਈ ਆਇਆ ਹੋਇਆ ਇੱਧਰ ਤੇ ਅਬੋਹਰ ਏਰੀਏ ਵਿੱਚੋਂ ਇਹ, ਤੇ ਬਾਈ ਕਹਿੰਦਾ ਬਾਈ ਤੁਹਾਡੇ ਉਰੇ ਖੇਤ ਥੋੜ੍ਹੇ ਜਿਹੇ ਘੱਟ ਆ, ਕਿਉਂਕਿ ਪਪੂਲਰਾਂ ਵਿੱਚ ਕਣਕ ਵੱਧ ਹੈ ਸਾਡੇ, ਸੱਠ ਪਰਸੈਂਟ ਸੱਤਰ ਪਰਸੈਂਟ ਕਣਕ ਬੂਟਿਆਂ ਵਿੱਚ ਹੈ। ਢਾਈ ਸੌ ਰੁਪਈਆ ਰੇਟ ਹੈ। ਬਾਈ ਕਹਿੰਦਾ ਸਿਰਫ ਪੱਚੀ ਤੋਂ ਤੀਹ ਕਿੱਲੇ ਤੁਹਾਡੇ ਬੀਜ ਹੁੰਦੇ ਆ ਉਰੇ ਦਿਹਾੜੀ ਦੇ। ਠੀਕ ਹੈ ਜੀ। ਅਤੇ ਉੱਧਰ ਅਸੀਂ ਕਹਿੰਦਾ ਕਿੱਲੇ ਦਾ ਦਿਨ ਦਾ ਸੌ ਸੌ ਕਿੱਲਾ, ਨੱਬੇ ਨੱਬੇ ਸੌ ਸੌ ਕਿੱਲਾ ਬੀਜਦੇ ਹਾਂ। ਅਤੇ ਪਿਛਲੀ ਵਾਰ ਜਿਹੜੇ ਬੰਦੇ ਆਏ ਤੇ ਉਹ ਵੀ ਇਹੀ ਗੱਲ ਕਰਦੇ, ਤੇ ਹੁਣ ਐਤਕੀ ਬਾਈ ਆਏ ਇਹ ਵੀ ਥੋੜ੍ਹੀ ਜਿਹੀ ਇਹੀ ਗੱਲ ਕਰਦਾ। ਅਤੇ ਕਿਉਂਕਿ ਬਾਈ ਜੇ ਤੁਹਾਨੂੰ ਪਤਾ ਹੀ ਆ ਵੀ ਜੇ ਪੈਸੇ ਨਾ ਪੂਰੇ ਹੋਣ ਇੰਨੀ ਦੂਰ ਆ ਕੇ ਤਾਂ ਵੀ ਔਖਾ, ਮਸ਼ੀਨਰੀ ਮਹਿੰਗੀ ਆ। ਠੀਕ ਆ, ਰੇਟ ਵੀ ਕੋਈ ਬਹੁਤਾ ਜ਼ਿਆਦਾ ਨਹੀਂ ਇਹਦਾ, ਢਾਈ ਸੌ ਰੁਪਈਆ ਰੇਟ ਆ ਕਿੱਲੇ ਦਾ। ਹਰੇਕ ਬੰਦਾ ਜਦੋਂ ਕੋਈ ਦੂਰ ਕੰਮ ਕਰਨ ਜਾਂਦਾ ਤਾਂ ਬਾਈ ਹਰੇਕ ਨੂੰ ਹੁੰਦਾ ਚਲੋ ਮੈਨੂੰ ਦੋ ਪੈਸੇ ਬਚਣ। ਅਤੇ ਪਰ ਚਲੋ ਮਹਾਰਾਜ ਜੋ ਕਰਦਾ ਚੰਗਾ ਹੀ ਕਰਦਾ। ਅਤੇ ਆਪਾਂ ਵੀ ਹੁਣ ਚੱਲੀਏ ਬਾਈ। ਇਹਦੇ ਵਿੱਚ ਪਰਸੋਂ ਕਣਕ ਬੀਜੀ ਤੀ ਬਾਈ, ਸੁਹਾਗਾ ਮਾਰਨਾ ਥੋੜ੍ਹਾ ਥੋੜ੍ਹਾ, ਥੋੜ੍ਹੇ ਜਿਹੇ ਖੇਤ ਨਰਮ ਤੇ ਪਰਸੋਂ, ਅਤੇ ਮਿੱਟੀ ਭਰੀ ਆ ਬਾਈ ਥੋੜ੍ਹੀ ਜਿਹੀ, ਘਰਾਂ ਪਾਉਣੀ ਆਪਾਂ ਨੇ, ਟਰਾਲੀ 'ਤੇ ਲੋਡ ਕਰ ਲਈ। ਅਤੇ ਹੁਣ ਆਪਾਂ ਦੂਆ ਟਰੈਕਟਰ ਲੈ ਕੇ ਆਉਂਦੇ ਹਾਂ, ਉਹਦੇ ਨਾਲ ਥੋੜ੍ਹਾ ਸੁਹਾਗਾ ਮਾਰ ਦੇਣਾ, ਬਾਕੀ ਦਾ ਕੰਮ ਠੀਕ ਹੈ, ਓਕੇ ਹੀ ਆ। ਲੋ ਬਾਈ ਲੱਕੜ ਵਾਲਾ ਸੁਹਾਗਾ ਵੱਜ ਰਿਹਾ, ਕਰੋ ਚੈੱਕ। ਲੋ ਜੀ ਬਾਈ ਖੇਤ ਥੋੜ੍ਹੇ ਨਰਮ ਤੇ ਸੁਹਾਗਾ ਪਰਸੋਂ ਮਾਰਿਆ ਨਹੀਂ, ਅੱਜ ਲੱਗਿਆ ਮਾਰਨ। ਲੋ ਬਾਈ ਦੋ ਸੌ ਪੱਚੀ ਨਾਲ ਚੱਲ ਰਿਹਾ ਜੀ, ਥੋੜ੍ਹੇ ਥੋੜ੍ਹੇ ਫਾਲੇ ਲਾਏ ਹੋਏ ਆ। ਲੋ ਜੀ ਲੱਕੜ ਦਾ ਸੁਹਾਗਾ ਬਾਈ ਥੋੜ੍ਹਾ ਜਿਹਾ ਘੱਟ ਲੱਗਦਾ ਤਾਂ ਕਰਕੇ ਉੱਪਰ ਬੈਠਣਾ ਪੈ ਗਿਆ। ਵਧੀਆ ਬਣ ਗਿਆ ਜੀ। ਦੇਖੋ ਉਦੋਂ ਰੋਟਾਵੇਟਰ ਥੋੜ੍ਹਾ ਜਿਹਾ ਡਲੇ ਰਹਿ ਗਏ ਤੇ ਖੇਤ 'ਚ। ਠੀਕ ਹੈ ਜੀ, ਥੋੜ੍ਹਾ ਥੋੜ੍ਹਾ ਫਾਲੇ ਦੇ ਪਿੱਛੇ ਪਾ ਕੇ ਸੁਹਾਗਾ ਜਿਹਾ ਮਾਰਤਾ ਜੀ, ਇਹ ਤਾਂ ਖੇਤ ਪੱਧਰਾ ਜਿਹਾ ਹੋ ਜਾਂਦਾ ਬਾਈ। ਬਾਕੀ ਤਾਂ ਚੱਲ ਕੋਈ ਐਡਾ ਉਹ ਨਹੀਂ ਹੈਗਾ। ਦੋ ਸੌ ਪੱਚੀ ਨਾਲ ਦੇਖੋ ਬਾਈ, ਲੋ ਜੀ ਬਣ ਗਿਆ ਐਨ ਖੇਤ ਵਧੀਆ। ਇਹ ਬਾਈ ਤਕਰੀਬਨ ਦੇਖੋ ਸਾਡੇ ਇੱਧਰ ਆ ਸਾਰਾ ਹੀ ਬੂਟੇ ਹੀ ਲੱਗੇ ਹੋਏ ਆ। ਠੀਕ ਹੈ ਜੀ, ਦੇਖੋ ਸਾਰੀ ਪਪੂਲਰ ਲੱਗਿਆ ਬਾਈ। ਇੱਧਰ ਵੀ ਕਣਕ ਹੈ, ਇਹ ਕਣਕ ਜੰਮੀ ਹੋਈ ਆ ਬਾਈ, ਇਹ ਸੁਪਰ ਸੀਡਰ ਨਾਲ ਬੀਜੀ ਵੀ ਹੈ ਕਣਕ। ਦੇਖੋ ਬੂਟਿਆਂ ਦੇ ਵਿੱਚ ਕਣਕ ਦੇਖੋ ਥੋੜ੍ਹਾ ਜਿਹਾ ਜੰਮ ਜਰਮੀਨੇਸ਼ਨ ਬਹੁਤੀ ਵਧੀਆ ਨਹੀਂ ਹੈਗੀ, ਕੋਈ ਲਾਈਨਾਂ ਜੰਮ ਗਈਆਂ, ਕੋਈ ਲਾਈਨਾਂ ਹਜੇ ਜੰਮ ਰਹੀਆਂ ਬਾਈ। ਤੇ ਉੱਧਰ ਬਾਈ ਸਾਹਮਣੇ ਆਲੂ ਲਾਏ ਹੋਏ ਆ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਕਈ ਵੀਰ ਕਹਿ ਦਿੰਦੇ ਵੀ ਤੁਹਾਡੀ ਧਰਤੀ 'ਚ ਆਲੂ ਨਹੀਂ ਹੁੰਦਾ, ਸਾਡੇ ਬਾਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੀਆਂ ਫਸਲਾਂ ਹੁੰਦੀਆਂ। ਠੀਕ ਹੈ ਜੀ। ਅਤੇ ਆਹ ਤਕਰੀਬਨ ਚਾਰ ਕਿੱਲੇ ਆਲੂ ਲੱਗੇ ਹੋਏ, ਵਿੱਚ ਗੰਨਾ ਲੱਗਿਆ ਹੋਇਆ, ਤੁਹਾਨੂੰ ਮੈਂ ਦਿਖਾਉਣਾ ਬਹੁਤ ਟੌਪ ਦੀ। ਇਹਦੇ ਵਿੱਚ ਬਾਅਦ 'ਚ ਬਾਈ ਬੂਟੇ ਲੱਗਣੇ ਆ। ਠੀਕ ਹੈ ਜੀ।
ਤੁਸੀਂ ਚੈੱਕ ਕਰੋ ਬਾਈ ਕਿੰਨਾ ਵਧੀਆ ਆਲੂ ਖੜਾ। ਠੀਕ ਹੈ, ਇਹਦੇ ਵਿੱਚੇ ਗੰਨਾ ਲੱਗਿਆ ਹੋਇਆ। ਆ ਲਓ, ਕਰੋ ਚੈੱਕ। ਤੁਹਾਨੂੰ ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਇੱਧਰ ਤੇ, ਬਾਈ ਤੁਹਾਡੇ ਆਲੂ ਨਹੀਂ ਕਾਮਯਾਬ ਹੈਗਾ। ਜਦੋਂ ਜੇ ਟਾਈਮ ਲੱਗਿਆ, ਜਦੋਂ ਆਲੂ ਪੱਟੂਗੇ ਆਪਾਂ ਤੁਹਾਨੂੰ ਉੱਦਣ ਵੀ ਦਿਖਾਵਾਂਗੇ ਬਾਈ, ਕੋਈ ਬਿਮਾਰੀ ਨਹੀਂ ਹੈਗੀ। ਠੀਕ ਹੈ ਜੀ, ਬਹੁਤ ਵਧੀਆ ਆਲੂ ਖੜਾ, ਇੱਕ ਨੰਬਰ। ਸਾਢੇ ਤਿੰਨ ਚਾਰ ਕਿੱਲੇ ਆ, ਸਾਰੇ ਹੀ ਆਲੂ ਆ, ਵਿੱਚ ਇਹਦੇ ਗੰਨਾ ਬਾਈ। ਠੀਕ ਹੈ ਜੀ, ਆਹ ਦੇਖੋ ਬਾਈ ਗੰਨਾ ਲੱਗਿਆ ਵਾ, ਖੜਮੀ ਗੁੱਲੀ ਲਾਈ ਹੋਈ ਹੈ ਬਾਈ, ਖੜਮੀ ਗੁੱਲੀ ਦੇਖੋ, ਖੜੀ ਗੁੱਲੀ ਕਰਕੇ ਗੰਨਾ ਲਾਇਆ ਵਾ ਇਹ, ਵੱਟ ਵੱਟ ਚਾਰ ਫੁੱਟ ਤੇ ਗੰਨਾ ਇਹ। ਠੀਕ ਹੈ ਜੀ, ਤੇ ਪੂਰਾ ਵਧੀਆ ਹੋਣਾ ਦੇਖੋ ਇਹਨੇ। ਗੰਨੇ ਦਾ ਬੀਜ ਤਕਰੀਬਨ ਬਹੁਤ ਘੱਟ ਪੈਂਦਾ ਇਦਾਂ। ਠੀਕ ਹੈ ਜੀ, ਤੇ ਖੇਤੀ ਵੀ ਬਾਈ ਹੁਣ ਕਾਣੇ ਕਹਿ ਦਿੰਦੇ ਵੀ ਤਕਨੀਕ ਨਾਲ ਹੀ ਰਹਿ ਗਈ, ਜਿਹੜਾ ਬੰਦਾ ਢੰਗ ਨਾਲ ਖੇਤੀ ਕਰੂਗਾ ਉਹੀ ਕਾਮਯਾਬ ਹੋ ਸਕਦਾ ਖੇਤੀ ਵਿੱਚੋਂ। ਠੀਕ ਹੈ ਜੀ, ਬਹੁਤ ਸੋਹਣਾ ਆਲੂ ਖੜਾ ਬਾਈ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਠੀਕ ਹੈ ਜੀ, ਤੇ ਹੁਣ ਇਹਦੇ ਵਿੱਚ ਜਨਵਰੀ ਵਿੱਚ ਇਹਦੇ ਵਿੱਚ ਬਾਈ ਬੂਟਾ ਲੱਗ ਜਾਣਾ। ਠੀਕ ਹੈ, ਬੂਟੇ ਦੀ ਗਰੋਥ ਵੀ ਬਹੁਤ ਹੋਣੀ ਕਿਉਂਕਿ ਆਲੂ ਦੇ ਵਿੱਚ ਰੇਰੂ ਵਧੀਆ ਪੈ ਜਾਂਦਾ, ਗੁੱਡ ਗਡਾਈ ਹੋ ਜਾਣੀ ਬਾਅਦ ਚ ਗੰਨੇ ਦੀ। ਠੀਕ ਹੈ ਜੀ, ਆਲੂ ਪੱਟਿਆ ਜਾਣਾ। ਲੋ ਬਾਈ, ਤੇ ਬਾਈ ਅੱਜ ਬੀਜ ਬਈ ਇਹਦਾ ਕੰਮ ਨਿਬੜ ਗਿਆ ਜੀ ਆਪਣਾ। ਠੀਕ ਹੈ ਜੀ, ਤੇ ਬਸ ਆਪਾਂ ਨੇ ਥੋੜ੍ਹੀ ਜਿਹੀ ਸਰ੍ਹੋਂ ਲਾਉਣੀ ਆ ਹੋਰ, ਉਹ ਆਪਾਂ ਕੱਲ੍ਹ ਨੂੰ ਲਾਵਾਂਗੇ ਜੀ, ਸਿਆੜ ਸਿਆੜ ਬੀਜਣੀ ਸਰ੍ਹੋਂ। ਤੇ ਬਾਕੀ ਜਾਨਵਰਾਂ ਨੂੰ ਆਏ ਤੇ ਘੁਮਾਉਣ, ਕਿਉਂਕਿ ਇਹਨਾਂ ਦਾ ਵੀ ਬਾਈ ਦੋ ਟਾਈਮ ਜ਼ਰੂਰੀ ਹੁੰਦਾ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਇਹਨਾਂ ਨੂੰ ਵੀ ਮਾੜਾ ਜਿਹਾ ਟਾਈਮ ਦੇਣਾ ਪੈਂਦਾ, ਸਾਰਾ ਦਿਨ ਬੰਨੇ ਰਹਿਣੇ ਪਿੰਜਰੇ ਦੇ ਵਿੱਚ। ਠੀਕ ਹੈ ਜੀ, ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਬਾਕੀ ਹੋਰ ਕਿਸੇ ਮੇਰੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤੇ ਤੇ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਨੰਬਰ ਆਪਣਾ ਲਗਭਗ ਹਰੇਕ ਵੀਡੀਓ ਦੇ ਥੱਲੇ ਪਿਆ ਹੁੰਦਾ ਜੀ, ਉਹਦੇ ਤੁਸੀਂ ਫੋਨ 'ਤੇ ਗੱਲਬਾਤ ਕਰ ਸਕਦੇ ਆ ਆਪਣੇ ਨਾਲ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।